ਤਸਵੀਰਾਂ ਮੁੱਲਾਂਪੁਰ ਗਰੀਬਦਾਸ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਚੌਧਰੀ ਸ਼ਿਆਮ ਲਾਲ ਮਾਜਰੀਆਂ ਵੱਲੋਂ ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ ਨੇੜਲੇ ਪਿੰਡ ਖੇੜੀ ਗੁੱਜਰਾਂ ਵਿਖੇ ਗੁੱਗਾ ਨੌਮੀ ਦੇ ਸਾਲਾਨਾ ਮੇਲੇ ਮੌਕੇ ਹੋਣ ਜਾ ਰਹੇ ਖੇਡ ਮੇਲੇ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਗੱਲਬਾਤ ਕਰਵਾਵਾਂਗੇ ਚੌਧਰੀ ਸ਼ਿਆਮ ਲਾਲ ਮਾਜਰੀਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਹਨਾਂ ਵਿਰਾਸਤੀ ਖੇਡਾਂ ਦੇ ਬਾਰੇ ਤੇ ਹੋਰ ਕੀ ਕਿਹਾ ਉਹਨਾਂ, ਆਓ ਤੁਸੀਂ ਵੀ ਸੁਣੋ।
ਸ਼ਾਮ ਲਾਲ ਜੀ, ਅੱਜ ਡੇਰਾਬੱਸੀ ਹਲਕੇ ਤੋਂ ਉਚੇਚੇ ਤੌਰ ਤੇ ਅਹ, ਕੁਝ ਲੋਕ ਤੁਹਾਡੇ ਮਿਲਣ ਲਈ ਪਹੁੰਚੇ ਸਨ। ਕੀ ਪ੍ਰੋਗਰਾਮ ਲਿਖਿਆ ਗਿਆ ਉਹਨਾਂ ਵੱਲੋਂ ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਖੇਡ ਮੇਲਾ ਹੋਣ ਜਾ ਰਿਹਾ?
ਦਰਅਸਲ ਜੀ, ਜਿਹੜਾ ਇਹ ਖੇਡ ਮੇਲਾ ਹੈ, ਇਹ ਨਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਟਾਰਟ ਕੀਤਾ ਸੀ ਕਬੱਡੀ ਕੱਪ ਕਰਾਣੇ ਪੰਜਾਬ 'ਚ। ਇਹ ਉਸੇ ਦੀ ਲੀਡ ਚੱਲਦੀ ਹੋਈ ਜਿਹੜੀ ਕਿ ਅੱਜ ਤੱਕ ਖੇੜੀ ਗੁੱਜਰਾਂ ਪਿੰਡ, ਮੇਰੀ ਬਰਾਦਰੀ ਦਾ ਪਿੰਡ ਹੈ ਸਾਰਾ, ਸਾਡੀ ਗੁੱਜਰ ਬਰਾਦਰੀ ਦਾ ਪਿੰਡ ਹੈ। ਉੱਥੇ ਤਕਰੀਬਨ ਅਸੀਂ ਹਰ ਸਾਲ ਦੇ ਹਰ ਸਾਲ ਅੱਬ- ਜਾ ਕੇ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਲਵਾਉਂਦੇ ਆ ਤੇ ਇਸ ਕਰਕੇ ਸਰਪੰਚ ਸਾਹਿਬ ਉਹਨਾਂ ਦੇ ਖੇੜੀ ਗੁੱਜਰਾਂ ਤੋਂ ਸਾਡੇ ਕੋਲ ਆਏ ਸੀ ਅੱਜ ਵੀ ਆਹ, ਉਹ ਆਪਣਾ ਉਹ ਦੇਣ ਵਾਸਤੇ, ਸੱਦਾ ਪੱਤਰ ਦੇਣ ਵਾਸਤੇ। ਤੇ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਵੀ ਸਾਰਾ ਜਿਹੜਾ ਯੂਥ ਹੈ, ਉਹ ਜੇ ਇਸ ਲਾਈਨ ਦੇ ਵਿੱਚ ਰਹੂਗਾ ਤੇ ਨਸ਼ਿਆਂ ਤੋਂ, ਹੋਰ ਕਈ ਚੀਜ਼ਾਂ ਤੋਂ ਬਚਾਅ ਹੋਊਗਾ ਤੇ ਸਾਡਾ ਜਿਹੜੀ ਪੰਜਾਬ ਦੇ ਬੜੋਤਰੀ ਹੋਊਗੀ। ਇਹ ਸਾਡੇ ਸੁਖਬੀਰ ਆਪਣਾ ਸਾਡੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਦੀ ਦੇਣ ਹੈ ਸਾਡੇ ਤੇ, ਜਿਹੜਾ ਇਹ ਕਬੱਡੀਆਂ ਦਾ ਟੂਰਨਾਮੈਂਟ ਜਾਂ ਹੋਰ ਟੂਰਨਾਮੈਂਟ, ਜਿਹੜੇ ਕਿ ਲੋਕ ਅੱਜ ਵੀ ਬਹੁਤ ਉਹਦੇ ਨਾਲ ਹਰ ਪਿੰਡ ਦੇ ਵਿੱਚ, ਤਕਰੀਬਨ ਸਾਡੇ ਗੁੱਜਰਾਂ ਦੇ ਪਿੰਡਾਂ ਦੇ ਸਾਰਿਆਂ 'ਚ ਹਰ ਸਾਲ ਨੌਮੀ ਦੇ ਮੇਲੇ ਤੇ, ਮਾਤਾ ਜੈਂਤੀ ਦੇਵੀ ਦੇ ਮੇਲੇ ਤੇ ਇਹ ਟੂਰਨਾਮੈਂਟ ਹੁੰਦੇ ਆ। ਇਹ ਹਰ ਸਾਲ ਦੀ ਤਰ੍ਹਾਂ ਕਰਵਾਏ ਜਾ ਰਹੇ ਆ।
ਕਿਹੜੀ ਕਿਹੜੀ ਤਰੀਕ ਦਾ ਪ੍ਰੋਗਰਾਮ?
ਇਹ ਦਰਅਸਲ ਜਿਹੜਾ ਪ੍ਰੋਗਰਾਮ ਹੈ ਜੀ, ਇਹ ਪੰਦਰਾਂ, ਸੋਲਾਂ, ਸਤਾਰਾਂ ਅਗਸਤ ਤਿੰਨ ਦਿਨ ਲਗਾਤਾਰ ਹੁੰਦਾ। ਉੱਥੇ ਸਾਰੇ ਭਾਈਚਾਰਾ ਇਕੱਠਾ ਹੋਇਆ ਹੁੰਦਾ ਸਾਡਾ ਗੁੱਜਰ ਬਰਾਦਰੀ ਤੇ ਇਸ ਕਰਕੇ ਸਾਨੂੰ ਵੀ ਸੱ- ਸੱਦਦੇ ਆ ਹਰ ਮੇਲੇ ਤੇ।
ਅਹ ਸ਼ਾਮ ਲਾਲ ਜੀ, ਜੇ ਗੱਲ ਕੀਤੀ ਜਾਵੇ ਬੈਲ ਗੱਡੀਆਂ ਦੀ ਦੌੜਾਂ ਦੀ, ਤਾਂ ਤਕਰੀਬਨ ਤਕਰੀਬਨ ਇਹ ਖੇਡ ਹੈ ਜਿਹੜੀ, ਇਹ ਵਿਰਾਸਤੀ ਖੇਡ ਹੈ। ਇਹ ਬਹੁਤ ਘੱਟ ਚਾਂਸ ਨੇ ਕਿ ਇਹ ਖੇਡਾਂ ਕਰਵਾਈਆਂ ਜਾਂਦੀਆਂ ਨੇ। ਪਿੱਛੇ ਰੋਕ ਵੀ ਲੱਗੀ ਸੀ ਇਹਨਾਂ ਤੇ, ਦੁਬਾਰਾ ਫਿਰ ਤੋਂ ਸ਼ੁਰੂ ਹੋਈਆਂ ਨੇ। ਇਸ ਖੇਡ ਬਾਰੇ ਕੀ ਕਹੋਗੇ?
ਜਿਹੜੀ ਦਰਅਸਲ ਬੈਲ ਗੱਡੀ ਦੀ ਖੇਡ ਹੈ ਨਾ ਜੀ, ਸਾਡੇ ਜਿਹੜੇ ਇੱਥੇ ਖਾਸ ਕਰਕੇ ਗੁੱਜਰ ਬਰਾਦਰੀ ਹੈ, ਵਿਚਾਰੇ ਗਰੀਬ ਲੋਕ ਸੀ। ਇਹ ਸ਼ੁਰੂ ਤੋਂ ਬੈਲ ਗੱਡੀਆਂ ਦੇ ਰਥਾਂ ਦਾ ਜ਼ਿਆਦਾਤਰ ਜਿਹੜਾ ਚਾਅ ਦਾ ਕੰਮ ਸੀ ਮੇਲਿਆਂ ਦੇ ਵਿੱਚ ਲੈ ਜਾਣ ਦਾ, ਉਹ ਗੁੱਜਰ ਬਰਾਦਰੀ ਦਾ ਹੁੰਦਾ ਸੀ ਤਕਰੀਬਨ ਹਰ ਮੇਲਿਆਂ 'ਚ। ਇੱਥੇ ਸਭ ਤੋਂ ਪੁਰਾਣਾ ਮੇਲਾ ਸਾਡੇ ਨਾ ਪੰਜੋਰ ਹੋਇਆ ਕਰਦਾ ਸੀ, ਉੱਥੇ ਸਾਰੇ ਘਾੜ ਦੇ ਲੋਕ ਹਿਮਾਚਲ ਤੋਂ, ਹਰਿਆਣੇ ਤੋਂ, ਪੰਜਾਬ ਤੋਂ ਤਕਰੀਬਨ ਹੁੰਦੇ ਸੀ ਜਿਹੜੇ ਟੂਰਨਾਮੈਂਟ। ਇਹ ਹੁਣ ਕਿਤੇ ਕਿਤੇ ਰਹਿ ਗਿਆ। ਖਾਸ ਕਰਕੇ ਸਾਡੇ ਲੋਕਾਂ ਨੇ ਅੱਜ ਵੀ ਇਹ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ, ਸਾਂਭ ਕੇ ਰੱਖੀ ਹੋਈ ਹੈ।
ਤੇ ਮੈਸੇਜ ਕੀ ਦੇਣਾ ਚਾਹੋਗੇ ਇਸ ਅਹ, ਅਹ, ਮੇਲੇ ਲਈ ਸਾਡੇ ਦਰਸ਼ਕਾਂ ਨੂੰ, ਅਹ, ਮੇਲੇ ਦੇ ਵਿੱਚ ਸੱਦਣ ਲਈ?
ਸਾਡਾ ਇਸ ਟੂਰਨਾਮੈਂਟ ਦਾ ਜਿਹੜੇ ਮੁੱਖ ਮਹਿਮਾਨ ਵਜੋਂ ਉਹ ਸਾਡੇ ਐਨ ਕੇ ਸ਼ਰਮਾ ਜੀ ਜੀਰਕਪੁਰ ਤੋਂ ਐਮਐਲਏ ਵੀ ਰਹੇ ਹੈ, ਮੰਤਰੀ ਵੀ ਰਹੇ ਹੈ, ਤੇ ਅਸੀਂ ਵੀ ਉਹਨਾਂ ਦੇ ਨਾਲ ਮੇਲੇ ਦੇ ਵਿੱਚ ਵੱਧ ਤੋਂ ਵੱਧ ਜਾ ਕੇ ਸਹਿਯੋਗ ਦੇਵਾਂਗੇ ਤੇ ਲੋਕਾਂ ਨੂੰ ਆਉਣ ਵਾਲੀ ਜਿਹੜੀ ਯੂਥ ਹੈ ਸਾਡਾ, ਉਹਨੂੰ ਅਸੀਂ ਇਸ ਪਾਸੇ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸੋ ਪਹੁੰਚਣਾ ਸਾਰਿਆਂ ਨੂੰ।
ਹਾਂਜੀ, thank you ਜੀ।